ਬੜੇ ਮਾੜੇ ਹਾਲਾਤ, ਸਾਡੇ ਘਰ ਇੱਕ ਹਿਸਾਬ ਦੇ ਡੁੱਬ ਗਏ ਜੇ। ਫਸਲਾਂ ਸਾਡੇ ਘਰ ਇੱਕ ਹਿਸਾਬ ਦੇ ਡੁੱਬ ਗਏ, ਅਸੀਂ ਬੜੀ ਮੁਸ਼ਕਲ ਨਿਕਲੇ। ਬੱਚੇ ਤੇ ਅਸੀਂ ਬਚੇ ਬਸ। ਇੱਕਦਮ ਕੱਲ੍ਹ ਕਹਿੰਦੇ ਕਿ ਪਾਣੀ ਛੱਡ ਦਿੱਤਾ ਗਿਆ ਵਾ, ਤੇ ਕੱਲ੍ਹ ਪਤਾ ਹੀ ਨਹੀਂ ਲੱਗਾ ਵੀ ਇੱਕਦਮ ਛੱਲਾਂ ਦੇ ਨਾਲ ਇੰਨੀ ਤੇਜ਼ੀ ਨਾਲ ਪਾਣੀ ਆਇਆ ਵੀ ਸਾਡੇ ਅੰਦਰ ਅੱਧੇ ਤੱਕ ਕਮਰੇ 10-10 ਫੁੱਟ ਅੰਦਰ ਵੜ ਗਿਆ ਜੇ ਪਾਣੀ। ਬਸ ਬੱਚੇ ਹੀ ਚੁੱਕੇ ਗਏ ਆ, ਸਾਡਾ ਇਹ ਕੋਈ ਸਮਾਨ ਨਹੀਂ ਰਿਹਾ ਕੁਛ, ਸਾਡੇ ਘਰ ਘੁਰ ਸਭ ਕੁਛ ਉੱਥੇ ਹੀ ਆ। ਸਾਡਾ ਤੇ ਪੈਲੀਆਂ ਦਾ, ਠੇਕੇ ਤੇ ਪੈਲੀਆਂ ਦਾ, ਹਾਂ, ਅਸੀਂ ਕਿੱਥੋਂ ਹਰਜਾਨਾ ਭਰਨਾ ਜੇ? ਸਾਡੀਆਂ ਫਸਲਾਂ ਰੁੜ ਗਈਆਂ ਸਾਰੀਆਂ। ਗਾਈਆਂ ਵੀ ਰੁੜ ਗਈਆਂ, ਡੰਗਰ ਵੱਛਾ ਸਭ ਕੁਝ ਸਾਡਾ ਰੁੜ ਗਿਆ।
ਜਿਹੜਾ ਇਹ ਹੈਵੀਐਸਟ ਫਲੱਡ ਹੈ ਜੀ।
ਕੇ ਆਏ, ਹਾਲਾਤ ਬਹੁਤ ਹੀ ਇੱਥੇ ਮਾੜੇ ਹੋਏ ਹੋਏ ਨੇ।
ਤੇ ਅਸੀਂ ਇੱਥੋਂ ਬਜ਼ੁਰਗਾਂ ਤੋਂ ਪਤਾ ਕੀਤਾ ਵਾ, ਕਹਿੰਦੇ ਜਿੰਨਾ ਪਾਣੀ ਹੋਣਾ ਇੰਨਾ 1988 ਵੇਲੇ ਵੀ ਨਹੀਂ ਸੀ ਇੱਥੇ ਪਹੁੰਚ ਗਿਆ। ਇੰਨੀ ਸਪੀਡ ਨਾਲ ਪਾਣੀ ਆਇਆ, ਲੋਕਾਂ ਨੂੰ ਨਿਕਲਣ ਦਾ ਮੌਕਾ ਹੀ ਨਹੀਂ ਮਿਲਿਆ।
ਕਸਬਾ ਰਮਦਾਸ ਵਿਖੇ ਮੌਜੂਦ ਹਾਂ, ਤਾਂ ਇਸ ਵੇਲੇ ਇਸ ਤਰ੍ਹਾਂ ਦੀਆਂ ਸੈਂਕੜੇ ਟਰਾਲੀਆਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ, ਜਿੱਥੇ ਕਿ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਇੱਕ ਰੈਸਕਿਊ ਟੀਮ ਦੇ ਨਾਲ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤੁਸੀਂ ਵੇਖੋ ਕਿ ਕਿਵੇਂ ਇੱਥੇ ਲੋਕਾਂ ਨੂੰ ਲੈ ਕੇ ਜਾਇਆ ਜਾ ਰਿਹਾ। ਜੋ ਪਿੰਡ ਦੇ ਵਿੱਚ ਔਰਤਾਂ ਸੀ, ਬੱਚੇ ਸਨ ਖਾਸ ਤੌਰ ਤੇ, ਉਹਨਾਂ ਰੈਸਕਿਊ ਕੀਤਾ ਜਾ ਰਿਹਾ। ਭਾਈ ਸਾਹਿਬ, ਇਹ ਕੀ ਹੋਇਆ, ਕਿੱਥੇ ਫਸ ਗਏ ਸੀ ਤੁਸੀਂ?
ਅਸੀਂ ਰਮਦਾਸ ਹੀ ਫਸੇ।
ਹਾਂਜੀ, ਕਿਹਦੇ ਤਰ੍ਹਾਂ ਤੁਸੀਂ?
ਹਾਂਜੀ।
ਕਿੱਥੇ ਕੀ ਕੰਮ ਕਰਦੇ ਹੋ ਤੁਸੀਂ?
ਆਪਣਾ ਹਾਰਡਵੇਅਰ ਦਾ, ਸੈਨਟਰੀ ਦਾ ਕੰਮ।
ਅੱਛਾ ਜੀ, ਤੇ ਉੱਥੇ ਫਸ ਗਏ ਸੀ ਤੁਸੀਂ?
ਹਾਂਜੀ।
ਤੇ ਫਿਰ ਕਿਵੇਂ ਕੱਢਿਆ ਫਿਰ?
ਨਹੀਂ, ਆਪਣਾ ਘਰ ਹੀ ਉੱਥੇ ਰਮਦਾਸ।
ਅੱਛਾ ਜੀ, ਤੇ ਫਿਰ ਕਿਵੇਂ ਨਿਕਲੇ ਹੋ ਤੁਸੀਂ?
ਆ ਭਾਜੀ ਹੁਣ ਆਏ ਨੇ, ਉਹਨਾਂ ਦੇ ਨਾਲ ਆ ਗਏ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਪਾਣੀ ਦੇ ਜੋ ਹਾਲਾਤ ਨੇ ਇਸ ਵੇਲੇ ਇਸ ਤਰ੍ਹਾਂ ਦੇ ਨੇ, ਤਾਂ ਇਸ ਵੇਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਿ ਮਦਦ ਕਰਨ 'ਚ ਵੀ ਬਹੁਤ ਅੱਗੇ ਆਏ ਨੇ। ਤਾਂ ਇਸ ਵੇਲੇ ਟਰਾਲੀ ਸਰਦਾਰ ਜੀ ਦੀ ਹੈ, ਤੇ ਸਾਡੇ ਨਾਲ ਸਰਦਾਰ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਦਾਰ ਜੀ, ਕਿੰਨੇ ਕੁ ਬੰਦੇ ਕੱਢ ਚੁੱਕੇ ਹੋ ਉੱਧਰ ਹਾਲੇ ਤੱਕ?
ਸਰ ਜੀ, ਆ ਸਾਡੇ ਨਾਲ ਹੀ ਬੱਚੇ ਨੇ, ਲੇਡੀਜ਼ ਨੇ, ਮਤਲਬ ਪੰਜ ਛੇ ਹੈਗੇ ਨੇ ਬੱਚੇ, ਪਰਿਵਾਰ ਉਹਨਾਂ ਦੇ। ਅਸੀਂ ਪਿੰਡ ਵਾਂ ਚੋਂ ਕੱਢ ਕੇ ਲਏ ਆ, ਰਮਦਾਸ ਦੇ ਪਿੰਡ, ਵਾਂ ਪਿੰਡ ਹੈ ਰਮਦਾਸ ਦੇ ਵਿੱਚ ਕੋਈ, ਉੱਥੋਂ ਅਸੀਂ ਰੈਸਕਿਊ ਕਰਕੇ ਲਏ। ਸਾਡੇ ਪਿੰਡ ਦੀ ਟੀਮ ਆਈ ਹੈ, ਮਜੀਠਾ ਸਾਡਾ ਏਰੀਆ, ਦਾਦੂਪੁਰਾ ਸਾਡਾ ਪਿੰਡ ਆ। ਸਾਡੇ 11-12 ਬੰਦਿਆਂ ਦੀ ਟੀਮ ਆ। ਤੇ ਸਰ, ਉੱਥੇ ਅਸੀਂ ਲੈ ਕੇ ਆਏ ਹਾਂ, ਹਾਲਾਤ ਬਹੁਤ ਹੀ ਇੱਥੇ ਮਾੜੇ ਹੋਏ ਹੋਏ ਨੇ ਜੀ।
ਤਾਂ ਤੁਸੀਂ ਦੇਖੋ ਕਿ ਇਸ ਵੇਲੇ ਲੇਡੀਜ਼ ਨੇ, ਬੱਚੇ ਨੇ, ਉਹ ਵੀ ਇਸ ਵੇਲੇ ਮੌਜੂਦ ਨੇ, ਜਿਹੜਾ ਕਿ ਇਸ ਵੇਲੇ ਬੜੀ ਮੁਸ਼ਕਲ ਨਾਲ ਜਿਹਨਾਂ ਨੂੰ ਰੈਸਕਿਊ ਕੀਤਾ ਗਿਆ ਹੈ। ਤਾਂ ਹੋਰ ਵੀ ਲੋਕ ਨੇ। ਤਾਂ ਭਾਜੀ, ਕੀ ਹਾਲਾਤ ਕੀ ਹੈ ਉਸ ਵੇਲੇ?
ਸਰ ਜੀ, ਹਾਲਾਤ ਨੇ ਉਹ ਜਿਹੜਾ ਇਹ ਰਮਦਾਸ ਏਰੀਆ ਵਾ, ਸਰ, ਇਹ ਤਾਂ 15-20 ਸਾਲ, 25 ਸਾਲ ਪਿੱਛੇ ਪੈ ਗਿਆ ਵਾ ਜੀ। ਜੋ ਸਾਡੇ ਵੇਖਿਆ, ਅਸੀਂ ਕੱਲ੍ਹ ਸ਼ਾਮ ਦੇ ਇੱਥੇ ਆਏ ਹੋਏ ਆ ਤੇ ਪ੍ਰਸ਼ਾਸਨ ਕੋਲ ਆਗਿਆ ਲੈ ਕੇ ਅਸੀਂ ਅੱਗੇ ਆਏ ਆ ਔਰ ਐਨਡੀਆਰਐਫ ਦੀ ਟੀਮ ਦੇ ਨਾਲ ਅਸੀਂ ਅੱਗੇ ਵਧੇ ਹੋਏ ਆ। ਤੇ ਸਾਡੀ ਟੀਮ ਆ, ਸਾਡੇ ਸੱਜਣ ਖੜੇ ਹੋਏ ਨੇ।
ਹੁਣ ਤੱਕ ਦਾ ਜਿਹੜਾ ਇਹ ਹੈਵੀਐਸਟ ਫਲੱਡ ਹੈ ਜੀ।
ਅੱਜ ਤੋਂ ਪਹਿਲਾਂ ਜਿਹੜਾ 1988 ਦੇ ਵੇਲੇ ਹੜ੍ਹ ਆਏ ਸੀ, ਕਿਹਾ ਜਾਂਦਾ ਸੀ ਕਿ ਪੰਜਾਂ ਦਰਿਆਵਾਂ ਦਾ ਪਾਣੀ ਇੱਕ ਹੋ ਗਿਆ ਸੀ, ਤੇ ਅਸੀਂ ਇੱਥੋਂ ਬਜ਼ੁਰਗਾਂ ਤੋਂ ਪਤਾ ਕੀਤਾ ਵਾ, ਕਹਿੰਦੇ ਜਿੰਨਾ ਪਾਣੀ ਹੋਣਿਆ ਇੰਨਾ 1988 ਵੇਲੇ ਵੀ ਨਹੀਂ ਸੀ ਇੱਥੇ।
ਅੱਛਾ, ਇੱਧਰ ਆਓ। ਅੱਛਾ ਜੀ।
ਤੇ ਔਰ ਸਪੀਡ ਪਾਣੀ ਦੀ ਬਹੁਤ ਸੀ ਜੀ, ਜਿੱਥੇ ਉਸ ਵੇਲੇ 3 ਦਿਨ ਲੱਗੇ ਸੀ ਪਾਣੀ ਪਹੁੰਚਣ ਤੇ ਉੱਥੇ ਅੱਜ ਦੀ ਡੇਟ 'ਚ 12 ਘੰਟੇ 'ਚ ਪਾਣੀ ਪਹੁੰਚ ਗਿਆ। ਇੰਨੀ ਸਪੀਡ ਨਾਲ ਪਾਣੀ ਆਇਆ, ਲੋਕਾਂ ਨੂੰ ਨਿਕਲਣ ਦਾ ਮੌਕਾ ਹੀ ਨਹੀਂ ਮਿਲਿਆ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੇਖੋ ਪਾਣੀ ਦੇ ਹਾਲਾਤ ਕੁਝ ਕਿਸ ਤਰ੍ਹਾਂ ਨੇ। ਤਾਂ ਇਸ ਵੇਲੇ ਇਲਾਕਾ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮਦਦ ਦੀ ਗੁਹਾਰ ਲੋਕਾਂ ਵੱਲੋਂ ਲਗਾਈ ਜਾ ਰਹੀ ਹੈ ਔਰ ਲੋਕਾਂ ਨੂੰ ਡਰ ਹੈ ਔਰ ਪਿੰਡ ਦੇ ਪਿੰਡ ਜਿਹੜੇ ਨੇ ਇਸ ਵੇਲੇ ਜਿਹੜੇ ਡੁੱਬ ਚੁੱਕੇ ਨੇ। ਤਾਂ ਇਹ ਤੁਹਾਨੂੰ ਘਰਾਂ ਦੇ ਹਾਲਾਤ, ਪਿੰਡਾਂ ਦੇ ਹਾਲਾਤ ਜਿਹੜੇ ਨੇ, ਤਾਂ ਉਹ ਤੁਸੀਂ ਦੇਖੋ ਕਿ ਟਰੈਕਟਰ ਜਿਹੜੇ ਕੱਢੋ। ਤਾਂ ਬਿਲਕੁਲ ਪਾਣੀ ਦੀਆਂ ਤਸਵੀਰਾਂ ਤੁਸੀਂ ਦੇਖੋ, ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ। ਤਾਂ ਪਾਣੀ ਦੇ ਵਿੱਚ ਕਿਵੇਂ ਫਸ ਰਹੇ ਨੇ ਲੋਕ, ਕਿਵੇਂ ਲੋਕਾਂ ਵੱਲੋਂ ਇੱਥੇ ਅਰੇਂਜਮੈਂਟ ਕੀਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਲਗਾਤਾਰ ਵੇਖ ਸਕਦੇ ਹੋ। ਤੇ ਇੱਧਰ ਪਾਣੀ ਤੁਸੀਂ ਵੇਖੋ, ਪਾਣੀ ਦਾ ਫਲੋ ਤੁਸੀਂ ਵੇਖੋ ਕਿਸ ਕਦਰ ਫਲੋ ਹੈ ਔਰ ਕਿੰਨਾ ਕੁ ਪਾਣੀ ਇਸ ਵੇਲੇ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਫਸੇ ਹੋਏ ਨੇ। ਤਾਂ ਇੱਧਰ ਵੀ ਪਾਣੀ ਦਾ ਦੂਸਰੇ ਪਾਸੇ ਸੜਕ ਦੇ ਹਾਲਾਤ ਵੀ ਤੁਹਾਨੂੰ ਸਾਂਝੇ ਕਰ ਰਹੇ ਹਾਂ ਕਿ ਤੁਸੀਂ ਵੇਖੋ ਕਿ ਜਿਹੜੀਆਂ ਸੜਕਾਂ ਨੇ ਸਾਰੀਆਂ ਜਾਂਦੀਆਂ ਨੇ, ਸੜਕਾਂ ਦੇ ਹਾਲਾਤ ਕੀ ਬਣੇ ਨੇ, ਉੱਥੇ ਲੈ ਕੇ ਆਉਣਾ ਬਹੁਤ ਮੁਸ਼ਕਲ ਹੈ ਔਰ ਇੱਥੇ ਇਹ ਸਭ ਇੱਕ ਬਚਾਅ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਇੱਥੇ ਨਜ਼ਰ ਆ ਰਹੇ ਨੇ। ਪਾਣੀ ਦੇ ਹਾਲਾਤ ਤੁਸੀਂ ਵੇਖੇ। ਇੱਕ ਭੈਣ ਸਾਡੇ ਨਾਲ ਮੌਜੂਦ ਹੈ ਇਸ ਵੇਲੇ, ਆਪਣੇ ਬੱਚੇ ਦੇ ਨਾਲ ਇੱਥੇ ਮੌਜੂਦ ਨੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਨੇ?
ਵੀਰੇ, ਬੜੇ ਮਾੜੇ ਹਾਲਾਤ, ਸਾਡੇ ਘਰ ਇੱਕ ਹਿਸਾਬ ਦੇ ਡੁੱਬ ਗਏ ਜੇ, ਸਾਡੀਆਂ ਫਸਲਾਂ, ਸਾਡੇ ਘਰ ਇੱਕ ਹਿਸਾਬ ਦੇ ਡੁੱਬ ਗਏ, ਅਸੀਂ ਬੜੀ ਮੁਸ਼ਕਲ ਨਿਕਲੇ, ਸਾਡੇ ਬੱਚੇ ਤੇ ਅਸੀਂ ਬਚੇ ਬਸ।
ਕੀ ਹੋਇਆ ਕੀ ਅਚਾਨਕ?
ਇੱਕਦਮ ਕੱਲ ਕਹਿੰਦੇ ਕਿ ਪਾਣੀ ਛੱਡ ਦਿੱਤਾ ਗਿਆ ਵਾ ਤੇ ਕੱਲ ਪਤਾ ਹੀ ਨਹੀਂ ਲੱਗਾ ਵੀ ਇੱਕਦਮ ਛੱਲਾਂ ਦੇ ਨਾਲ ਇੰਨੀ ਤੇਜ਼ੀ ਨਾਲ ਪਾਣੀ ਆਇਆ ਵੀ ਸਾਡੇ ਅੰਦਰ ਅੱਧੇ ਤੱਕ ਕਮਰੇ 10-10 ਫੁੱਟ ਅੰਦਰ ਵੜ ਗਿਆ ਜੇ ਪਾਣੀ।
ਪਾਣੀ ਤੁਹਾਡੇ?
ਹਾਂਜੀ, ਘਰਾਂ ਦੇ ਵਿੱਚ 10-10 ਫੁੱਟ ਵੜ ਗਿਆ ਜੇ, ਵਾਣ ਪਿੰਡ ਗੈਸ ਏਜੰਸੀ ਦੇ ਲਾਗੇ।
ਤੇ ਤੁਸੀਂ ਫਿਰ ਕਿਵੇਂ ਬਚੇ ਫਿਰ?
ਅਸੀਂ ਫਟਾਫਟ ਬਸ ਨਿਕਲਣ ਦੀ ਕੀਤੀ ਉੱਥੋਂ। ਹਾਂ, ਮੇਰੇ ਹਸਬੈਂਡ ਆ, ਇਹਨਾਂ ਨੇ ਬਸ ਸਾਨੂੰ ਫਟਾਫਟ ਉੱਥੋਂ ਕੱਢਿਆ ਤੇ ਅਸੀਂ ਪਿੰਡ ਹੀ ਗਏ। ਅਸੀਂ ਫਿਰ ਇਹਨਾਂ ਨੂੰ ਫੋਨ ਕੀਤਾ, ਸਾਨੂੰ ਇੱਥੋਂ ਕੱਢਿਆ ਗਿਆ ਵਾ।
ਤੇ ਬੱਚੇ ਫਿਰ ਨਾਲ ਹੀ ਫਿਰ ਚੁੱਕੇ ਫਟਾਫਟ?
ਹਾਂਜੀ, ਬੱਚੇ ਬਸ ਬੱਚੇ ਹੀ ਚੁੱਕੇ ਗਏ ਆ, ਸਾਡਾ ਇਹ ਕੋਈ ਸਮਾਨ ਨਹੀਂ ਰਿਹਾ ਕੁਛ, ਸਾਡੇ ਘਰ ਘੁਰ ਸਭ ਕੁਛ ਉੱਥੇ ਹੀ ਆ, ਕੱਪੜੇ ਬੱਚਿਆਂ ਦੇ, ਹਰ ਇੱਕ ਚੀਜ਼ਾਂ ਸਭ ਕੁਛ ਉੱਥੇ ਹੀ ਰੁੜ ਗਿਆ ਵਾ।
ਅੱਛਾ, ਸਭ ਕੁਝ ਰੁੜ ਗਿਆ। ਕਿੰਨੇ ਕੁ ਦਾ ਨੁਕਸਾਨ ਹੋਇਆ ਕੋਈ?
ਸਾਡਾ ਤੇ ਪੈਲੀਆਂ ਦਾ, ਠੇਕੇ ਤੇ ਪੈਲੀਆਂ ਦਾ, ਹਾਂ, ਅਸੀਂ ਕਿੱਥੋਂ ਹਰਜਾਨਾ ਭਰਨਾ ਜੇ?
ਟੁੱਟ ਗਏ।
ਸਾਡੀਆਂ ਫਸਲਾਂ ਰੁੜ ਗਈਆਂ ਸਾਰੀਆਂ।
ਤਾਂ ਹੁਣ ਰੈਸਕਿਊ ਕਰਕੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ?
ਹੁਣ ਅਸੀਂ ਲੁਧਿਆਣੇ ਨੂੰ ਜਾਵਾਂਗੇ, ਹਜੇ ਅਸੀਂ ਫਤਿਹਗੜ੍ਹ ਵਾਲੀ ਸਾਈਡ ਜਾ ਰਹੇ ਹਾਂ। ਫਤਿਹਗੜ੍ਹ ਤੋਂ ਫਿਰ ਲੁਧਿਆਣੇ ਨੂੰ ਦੇਖੋ ਮੇਰੇ ਹਸਬੈਂਡ ਆ ਲੈ ਕੇ ਜਾਣਗੇ ਕਿ ਜਿੱਥੇ
ਭਾਜੀ, ਫਿਰ ਕੀ ਕਿੱਧਰ ਜਾ ਰਹੇ ਹੋ ਹੁਣ ਫਿਰ ਰੈਸਕਿਊ ਕਿਵੇਂ ਕੀਤਾ ਜਾ ਰਿਹਾ?
ਅਸੀਂ ਇੱਥੇ ਤਾਂ ਭਾਜੀ ਰਹਿਣਾ ਬਹੁਤ ਮੁਸ਼ਕਿਲ ਆ ਵੀ 10-12 ਦਿਨ ਘੱਟੋ ਘੱਟ ਲੱਗਣਗੇ ਇੱਥੇ ਘਰੇ ਜਾਣ ਨੂੰ। ਜਿਹੜੇ ਫਿਰ ਰਿਸ਼ਤੇਦਾਰੀ 'ਚ ਆਪਣੇ ਸਾਰੇ
ਕੀ ਕੀ ਨੁਕਸਾਨ ਕੀ ਹੋਇਆ?
ਕੋਈ ਠੇਕੇ 'ਤੇ ਜ਼ਮੀਨ ਲਈ ਸੀ, ਝੋਨਾ ਸੀਗਾ, ਹਾਂਜੀ, ਉਹ ਸਾਰਾ ਖਰਾਬ ਹੋ ਗਿਆ। ਅਤੇ ਬਾਕੀ ਡੰਗਰ ਵੱਛਾ ਜੋ ਵੀ ਘਰ ਦਾ ਕੱਪੜਾ ਜੋ ਸਮਾਨ।
ਸਾਡੇ ਗਾਈਆਂ ਵੀ ਰੁੜ ਗਈਆਂ, ਡੰਗਰ ਵੱਛਾ ਸਭ ਕੁਛ ਸਾਡਾ ਰੁੜ ਗਿਆ।
ਕੁਛ ਨਹੀਂ ਬਚਿਆ? ਗੱਡੀਆਂ?
ਕੁਛ ਨਹੀਂ ਸਾਡੇ, ਚਲੋ ਗੱਡੀਆਂ ਤਾਂ ਹੈ ਨਹੀਂ ਸੀ, ਟਰੈਕਟਰ ਸਾਡਾ ਹੈਗਾ ਉਹ ਕਿਸੇ ਦੇ ਘਰੇ ਲੱਗ।
ਗੱਡੀਆਂ ਗੁੱਡੀਆਂ ਨਹੀਂ ਹੈਗੀਆਂ।
ਮੈਡਮ, ਕੀ ਕਹਿਣਾ ਚਾਹੋਗੇ ਕਿ ਕਿਵੇਂ ਕਿਵੇਂ ਬਚੇ ਹੋ?
ਭਈਆ ਮੈਂ ਨਹੀਂ ਬੋਲਣਾ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਹੁਣ ਇੱਥੇ ਤੁਹਾਨੂੰ ਤਸਵੀਰ ਤੁਹਾਨੂੰ ਦੱਸ ਰਹੇ ਹਾਂ, ਆਰਮੀ ਲਗਾਤਾਰ ਮੂਵਮੈਂਟ ਦੇ ਰਹੀ ਹੈ। ਆਰਮੀ ਵੱਲੋਂ ਜਿਹੜਾ ਹੈ ਰੈਸਕਿਊ ਆਪਰੇਸ਼ਨ ਚਲਾਏ ਜਾ ਰਹੇ ਨੇ, NDRF ਦੀ ਟੀਮਾਂ ਤੈਨਾਤ ਨੇ। ਤਾਂ ਇਹ ਜਿਹੜਾ ਹੈ ਉੱਥੇ ਦੂਸਰੇ ਪਾਸੇ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਪਾਣੀ ਦਾ ਹਾਲਾਤ ਤੁਸੀਂ ਵੇਖੋ ਕਿ ਦੂਰ ਦਰਾਜੇ ਤੱਕ ਜਿੱਥੇ ਵੀ ਤੁਹਾਨੂੰ ਅੱਖ ਜਾਏਗੀ, ਜਿੱਥੇ ਕੈਮਰੇ ਦਾ ਫੋਕਸ ਜਾਏਗਾ, ਜਿੱਥੇ ਕੈਮਰੇ ਦੀ ਅੱਖ ਜਾਏਗੀ, ਤੁਹਾਨੂੰ ਸਿਰਫ ਪਾਣੀ ਹੀ ਪਾਣੀ ਨਜ਼ਰ ਆਏਗਾ। ਔਰ ਇੱਥੇ ਪਤਾ ਨਹੀਂ ਇਸ ਵੇਲੇ ਕਿ ਖੇਤ ਕਿੱਥੇ ਨੇ ਔਰ ਸੜਕਾਂ ਕਿੱਥੇ ਨੇ, ਕੋਈ ਇਸ ਬਾਰੇ ਅੰਦਾਜ਼ਾ ਨਹੀਂ ਹੈ। ਪਰ ਸਿਰਫ ਇਹ ਹੈ ਕਿ ਨੁਕਸਾਨ ਬਹੁਤ ਹੋ ਚੁੱਕਾ ਹੈ, ਬਹੁਤ ਸਾਰੇ ਲੋਕ ਫਸੇ ਨੇ ਜਿਨ੍ਹਾਂ ਨੂੰ ਕਿ ਬਾਹਰ ਕੱਢਣ ਵਾਸਤੇ ਕੰਮਕਾਰ ਕੀਤੇ ਜਾ ਰਹੇ ਨੇ। NDRF ਦੀ ਟੀਮਾਂ ਤੈਨਾਤ ਨੇ, ਸੁਰੱਖਿਆ ਏਜੰਸੀਆਂ ਤੈਨਾਤ ਨੇ ਤਾਂ ਕਿ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਬਚਾਇਆ ਜਾ ਸਕੇ। ਤਾਂ ਇਹ ਤਸਵੀਰ ਕਾਫੀ ਕੁਝ ਬਿਆਨ ਕਰਦੀ ਹੈ। ਔਰ ਜਿਵੇਂ ਕਿ ਪੰਜਾਬੀ ਅਕਸਰ ਮਦਦ ਕਰਨ ਵਾਸਤੇ ਸਭ ਤੋਂ ਅੱਗੇ ਹੁੰਦੇ ਨੇ, ਤਾਂ ਹੁਣ ਵੀ ਪੰਜਾਬੀ ਜਿਹੜੇ ਨੇ ਸਭ ਤੋਂ ਜ਼ਿਆਦਾ ਮਦਦ ਕਰਦੇ ਨਜ਼ਰ ਆ ਰਹੇ ਨੇ। ਤਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਜਿਹੜੇ ਲੋਕ ਫਸੇ ਨੇ ਉਹਨਾਂ ਨੂੰ ਕਿਤੇ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਇਆ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.